ਜਿਸ ਔਰਤ ਦੇ ਸਿਰ ਦਾ ਸਾਈਂ ਸਮਰੱਥ ਹੋਵੇ, ਹਰ ਗੱਲ ਪੁੱਛਦਾ ਹੋਵੇ, ਸਾਰ ਲੈਂਦਾ ਹੋਵੇ, ਹਾਲ ਚਾਲ, ਸਮਾਂ ਬਤੀਤ ਕਰਦਾ ਹੋਵੇ, ਸੰਸਾਰਕ ਧਨ ਦੌਲਤ ਪਦਾਰਥ ਦੀ ਕਦੇ ਕਿਸੇ ਚੀਜ਼ ਦੀ ਘਾਟ ਨਾ ਰੱਖੀ ਹੋਵੇ, ਹਰ ਥਾਂ ਤੇ ਲੈ ਕੇ ਜਾਣ ਵਾਲਾ, ਲਿਆਉਣ ਵਾਲਾ, ਸਾਰ ਲੈਣ ਵਾਲਾ, ਕਦਰ ਪਾਉਣ ਵਾਲਾ, ਸਿਰ ਦਾ ਸਾਈਂ, ਸਿਰ ਦਾ ਖਸਮ ਹੋਵੇ, ਇਸ ਦੇ ਬਾਵਜੂਦ ਵੀ ਔਰਤ ਦੂਜਿਆਂ ਵੱਲ ਵੇਖੇ, ਦੂਜਿਆਂ ਵੱਲ ਝਾਕ ਰੱਖੇ, ਇਸ ਦੇ ਬਾਵਜੂਦ ਵੀ ਉਹਦੇ ਅੰਦਰ ਦੂਜਿਆਂ ਦੇ ਪ੍ਰਤੀ ਖਿੱਚ ਆ ਜਾਏ ਵੀ ਚਲੋ ਮੈਂ ਦੇਖਾਂ ਤਾਂ ਸਹੀ ਕਿੱਦਾਂ ਦਾ ਹੈ ਦੂਜਾ, ਇਹਦਾ ਭਾਵ ਹੈ ਉਹ ਚਸਕਿਆਂ 'ਚ ਪਈ ਹੋਈ ਹੈ ਅਤੇ ਇਹਨਾਂ ਚਸਕਿਆਂ ਦੇ ਵਿੱਚ ਉਹਨੇ ਆਪ ਦਾ ਜੀਵਨ ਰੋਲ ਲੈਣਾ, ਆਪ ਆਪਣੇ ਪੈਰੀਂ ਕੁਹਾੜਾ ਮਾਰ ਕੇ ਆਪ ਦਾ ਜੀਵਨ ਬਰਬਾਦ ਕਰ ਲੈਣਾ। ਇਹਨੂੰ ਸਤਿਗੁਰਾਂ ਨੇ ਆਖਿਆ ਸੀ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ।